ਚੋਰੀ ਦੇ ਮਾਮਲੇ ਲਗਾਤਾਰ ਵੱਧਦੇ ਹੀ ਜਾ ਰਹੇ ਨੇ, ਕਿਉਂਕਿ ਚੋਰ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਜਦੋਂ ਇਹ ਘਟਨਾ ਸਾਰੀ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੁਲਿਸ ਤਫਤੀਸ਼ ਕਰਦੀ ਹੈ, ਤਾਂ ਆਖਿਰਕਾਰ ਪੁਲਿਸ ਦੇ ਇਹ ਚੋਰ ਜਿਹੜੇ ਹੱਥੀਂ ਚੜ੍ਹ ਜਾਂਦੇ ਨੇ। ਤਾਂ ਅਜਿਹਾ ਇੱਕ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਵਿੱਚ ਵੀ ਇੱਕ ਚੋਰਾਂ ਦੇ ਵੱਲੋਂ ਜਿਹੜੀ ਆ Garments ਦੀ ਦੁਕਾਨ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ, ਉੱਥੋਂ ਜਿਹੜਾ ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਕੈਸ਼ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਚੋਰੀ ਦੀ ਰੁਕਣ ਦਾ ਜਿਹੜਾ ਨਾਮ ਨਹੀਂ ਲੈ ਰਿਹਾ, ਤਾਂ ਨਿਡਰ ਹੋ ਕੇ ਜਿਹੜਾ ਰੋਜ਼ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਇਸ ਘਟਨਾ ਨੂੰ ਚੋਰਾਂ ਨੇ ਸਭ ਤੋਂ ਵਿਅਸਤ ਬਾਜ਼ਾਰ ਦੇ ਵਿੱਚ ਜਿਹੜਾ ਅੰਜਾਮ ਦਿੱਤਾ। ਦੇਰ ਰਾਤ ਡੇਢ ਵਜੇ ਦੀ ਘਟਨਾ, ਡੇਢ ਵਜੇ ਭੈਰੋ ਬਾਜ਼ਾਰ ਦੇ ਵਿੱਚ ਸਥਿਤ ਸੋਢਲ Garments ਦੀ ਦੁਕਾਨ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ। ਇਸ ਘਟਨਾ ਨੂੰ ਦੋ ਚੋਰਾਂ ਨੇ ਅੰਜਾਮ ਦਿੱਤਾ। ਇਸ ਦੌਰਾਨ ਚੋਰ ਦੁਕਾਨ ਤੋਂ ਚੌਦਾਂ ਹਜ਼ਾਰ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਤਾਂ ਇਸ ਘਟਨਾ ਤਾਂ ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੁਕਾਨਦਾਰ ਜਿਹੜਾ ਮਾਲਕ ਆ ਉਸ ਦੇ ਵੱਲੋਂ ਜਿਹੜੀ ਹੈ ਸੀਸੀਟੀਵੀ ਜਿਹੜੀ ਆ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਹੈ ਇਸ ਦੀ ਤਫਤੀਸ਼ ਕੀਤੀ ਜਾਂਦੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ, ਜਦੋਂ ਕਿ ਦੂਜੀ ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਵੇਂ ਚੋਰਾਂ ਦੇ ਵੱਲੋਂ ਸ਼ਟਰ ਖੋਲ੍ਹਿਆ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਦੂਜਾ ਚੋਰ ਮੋਟਰਸਾਈਕਲ ਸਟਾਰਟ ਕਰਦਾ ਹੈ ਤਾਂ ਅਤੇ ਬਾਹਰ ਖੜ੍ਹਾ ਹੁੰਦਾ ਹੈ। ਉਸੇ ਸਮੇਂ ਦੂਜਾ ਚੋਰ ਦੁਕਾਨ ਦੇ ਵਿੱਚ ਦਾਖਲ ਹੁੰਦਾ। ਚੋਰ ਦੁਕਾਨ ਬੰਦ ਕੀਤੇ ਬਿਨਾਂ ਦੋ ਮਿੰਟ ਦੇ ਵਿੱਚ ਨਕਦੀ ਲੈ ਕੇ ਫਰਾਰ ਹੋ ਜਾਂਦਾ, ਜਿਸ ਤੋਂ ਬਾਅਦ ਦੋਵੇਂ ਚੋਰ ਮੋਟਰਸਾਈਕਲ 'ਤੇ ਸਵਾਰ ਹੋ ਕੇ ਜਿਹੜੇ ਆ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਰਾਜਨ ਚੱਡਾ ਨੇ ਦੱਸਿਆ ਕਿ ਦੇਰ ਰਾਤ ਦੋ ਚੋਰਾਂ ਨੇ ਦੁਕਾਨ ਨੂੰ ਲੁੱਟ ਲਈ, ਤਾਂ ਇਸ ਦੌਰਾਨ ਚੋਰ ਦੁਕਾਨ ਤੋਂ ਕੁਝ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਪੀੜਤ ਨੇ ਦੱਸਿਆ ਕਿ ਚੋਰ ਤਿਜੋਰੀ ਦੇ ਵਿੱਚੋਂ ਚੌਦਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਦੀ ਚੋਰੀ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਉਹਨਾਂ ਕਿਹਾ ਕਿ ਦੁਕਾਨ ਦੇ ਉੱਪਰ ਕਿਰਾਏਦਾਰ ਨੇ ਰੌਲਾ ਸੁਣਿਆ ਅਤੇ ਜਿਵੇਂ ਹੀ ਉਹ ਬਾਹਰ ਆਏ ਤਾਂ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਫਰਾਰ ਹੋ ਜਾਂਦੇ, ਜਿਸ ਤੋਂ ਬਾਅਦ ਕਿਰਾਏਦਾਰ ਆਵਾਜ਼ਾਂ ਹੀ ਮਾਰਦੇ ਰਹਿ ਜਾਂਦੇ ਨੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਹੀ ਜਾ ਰਹੀਆਂ ਨੇ, ਤਾਂ ਇਸ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਵੀ ਜਿਹੜੀ ਆ ਇਹਨਾਂ ਦੇ ਮਗਰ ਲੱਗੀ ਹੋਈ ਆ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਿੰਨੀ ਦੇਰ ਤੱਕ ਇਸ ਵੀਡੀਓ ਪੁਲਿਸ ਪ੍ਰਸ਼ਾਸਨ 'ਤੇ ਪਹੁੰਚਣ ਤੋਂ ਬਾਅਦ ਕਦੋਂ ਤੱਕ ਜਿਹੜਾ ਇਹ ਚੋਰ ਪੁਲਿਸ ਦੇ ਹੱਥੀਂ ਚੜ੍ਹਦੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਜਿਹੜੇ ਆ ਚੋਰਾਂ ਦੇ ਵੱਲੋਂ ਬੇਖੌਫ ਹੋ ਕੇ ਸ਼ਟਰ ਚੱਕ ਕੇ, ਯਾਨੀ ਕਿ ਜਿਸ ਦੁਕਾਨ 'ਤੇ ਅੰਦਰ ਚੋਰੀ ਹੋਈ ਆ ਉਸ ਦੇ ਉੱਪਰ ਕਿਰਾਏਦਾਰ ਵੀ ਰਹਿੰਦੇ ਨੇ, ਤਾਂ ਜਦੋਂ ਕਿਰਾਏਦਾਰਾਂ ਨੇ ਅੰਦਰ ਜਿਹੜੀ ਹੈ ਸ਼ਟਰ ਦੀ ਆਵਾਜ਼ ਸੁਣੀ ਤਾਂ ਕਿਰਾਏਦਾਰਾਂ ਵੱਲੋਂ ਜਿਹੜਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਨੀ ਦੇਰ ਤੱਕ ਜੇ ਜਿੰਨੀ ਦੇਰ ਤੱਕ ਕਿਰਾਏਦਾਰਾਂ ਨੇ ਥੱਲੇ ਆਉਣਾ ਸੀਗਾ, ਤਾਂ ਉਨੀ ਦੇਰ ਤੱਕ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ।